ਲਕੋਰੀਏ ਦੀ ਪ੍ਰੋਬਲਮ ਜਿੰਨਾ ਭੈਣਾਂ ਨੂੰ ਵੀਰ ਜੀ ਹੈਗੀ ਆ, ਠੀਕ ਆ ਜੀ, ਉਹਨਾਂ ਦੀ ਦਵਾਈ ਆਪਣੇ ਕੋਲੇ ਵੀਰੇ ਤਿਆਰ ਹੁੰਦੀ ਆ।
ਠੀਕ ਹੈ।
ਠੀਕ ਆ, ਤੇ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ, ਭੈਣ ਦੇ ਲੱਕ ਦੁਖਦਾ ਹੋਵੇ, ਠੀਕ ਆ, ਲੱਤਾਂ ਦੁਖਦੀਆਂ ਹੋਣ ਵੀਰੇ, ਠੀਕ ਆ, ਤੇ ਜਿਹੜੀ ਮੈਨਸ ਆ ਉਹ ਅੱਗੇ ਪਿੱਛੇ ਆਉਂਦੀ ਹੋਵੇ, ਠੀਕ ਆ, ਜਾਂ ਹੋਰ ਕਿਸੇ ਵੀ ਪ੍ਰੋਬਲਮ ਆ ਨਾ, ਇਹ ਗੁਪਤ ਰੋਗ ਜਾਂ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਆ ਭੈਣ ਨੂੰ, ਠੀਕ ਆ, ਆਪਣੇ ਕੋਲੇ ਆਉਣ ਵੀਰੇ, ਆਪਾਂ ਪੱਕਾ ਇਲਾਜ ਕਰਾਂਗੇ ਲਕੋਰੀਏ ਦਾ।
ਠੀਕ ਹੈ।
ਲਕੋਰੀਏ ਦੇ ਜਿਹੜੇ ਮੁੱਖ ਲੱਛਣ ਆ, ਵਾਈਟ ਪਾਣੀ ਪੈਂਦਾ ਹੁੰਦਾ, ਤਿੰਨ ਤਰ੍ਹਾਂ ਦੇ ਪਾਣੀ ਪੈਂਦੇ ਹੁੰਦੇ, ਠੀਕ ਆ ਬਾਈ ਜੀ। ਇਹ ਬਹੁਤ ਤੰਗ ਕਰਦੇ ਆ ਵੀਰੇ, ਹੱਡ ਖਰ ਦੀ ਬਿਮਾਰੀ ਇਹਨੂੰ ਕਹਿ ਦਿੰਦੇ ਸਾਡੇ ਵੈਦ ਦੇ ਵਿੱਚ। ਇੱਕ ਤਾਂ ਹੱਡੀਆਂ ਖੜ ਖੜ ਕਰਨ ਲੱਗ ਜਾਂਦੀਆਂ, ਠੀਕ ਆ। ਨੰਬਰ 2 ਲੱਕ ਦੁਖਣ ਲੱਗ ਜਾਂਦਾ, ਸਵੇਰੇ ਉੱਠਣ 'ਚ ਪ੍ਰੋਬਲਮ ਆਉਂਦੀ ਆ, ਸੁਸਤੀ ਰਹਿੰਦੀ ਆ। ਠੀਕ ਆ, ਇਹ ਕਈ ਤਰ੍ਹਾਂ ਦੀਆਂ ਪ੍ਰੋਬਲਮ ਆ, ਕਿਸੇ ਦਾ ਸਿਰ ਦੁਖਣ ਲੱਗ ਜਾਂਦਾ, ਗਿੱਚੀ ਦੇ ਪਿਛਲੇ ਪਾਸੋਂ ਨਿਗਾਹ ਘਟਣ ਲੱਗ ਜਾਂਦੀ ਆ। ਠੀਕ ਆ, ਇਹ ਲਕੋਰੀਏ ਬਹੁਤ ਹੀ ਵੀਰੇ ਭਿਆਨਕ ਬਿਮਾਰੀ ਆ।
ਠੀਕ ਹੈ।
ਉਹਦਾ ਹੱਲ ਆਪਾਂ ਵੀਰੇ ਦੇਸੀ ਦਵਾਈਆਂ ਨਾਲ ਕਰਦੇ ਆ। ਪਹਿਲਾਂ ਆਪਣੇ ਉਸਤਾਦ ਕਰਦੇ ਸੀਗੇ ਅਮਰ ਸਿੰਘ ਜੀ ਧਰਮਕੋਟ ਵਾਲੇ। ਠੀਕ ਆ, ਉਦੋਂ ਬਾਅਦ ਆਪਾਂ ਉਹਨਾਂ ਦੇ ਨਾਲ 17 ਸਾਲ ਵੀਰੇ ਉਹਨਾਂ ਦੇ ਨਾਲ ਸੇਵਾ ਕੀਤੀ ਇਹ। ਉਸ ਆਪਣੇ ਕੋਲੇ ਜਿਹੜਾ ਵੀ ਚੱਲ ਕੇ ਆਉਂਦਾ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉਹਨਾਂ ਦਾ ਵੀਰੇ ਭਲਾ ਹੀ ਹੁੰਦਾ ਵਾ। ਹਾਂਜੀ, ਜਿਹੜਾ ਇਹਦਾ ਕੋਰਸ ਹੈਗਾ ਇਹ ਵੀਰੇ 40 ਦਿਨ ਦਾ ਕੋਰਸ ਹੋਊਗਾ।
ਠੀਕ ਹੈ।
ਠੀਕ ਆ, ਆਪਾਂ ਹੱਲ ਕਰਾਂਗੇ।
ਜ਼ਿਆਦਾ ਮਹਿੰਗਾ ਤਾਂ ਨਹੀਂ?
ਨਹੀਂ ਵੀਰੇ, ਜ਼ਿਆਦਾ ਮਹਿੰਗਾ ਨਹੀਂਗਾ ਵੀਰੇ, ਕੋਈ ਉਹੋ ਜੀ ਗੱਲ ਨਹੀਂ ਹੈਗੀ।
ਠੀਕ ਹੈ।
ਤੇ ਭਲਾ ਕਰਾਂਗੇ ਆਪਾਂ ਬਈ, ਕੋਈ ਵੀ ਆਪਣੇ ਕੋਲੇ ਭੈਣ ਆਵੇ, ਠੀਕ ਆ, ਆਪਾਂ ਉਹਦਾ ਹੱਲ ਵੀਰੇ ਇਹ ਦਵਾਈ ਦੇ ਨਾਲ ਆਪਾਂ ਕਰਾਂਗੇ। ਠੀਕ ਆ, ਬਾਕੀ ਵੀਰੇ ਆਏ ਆ ਵੀ ਆਪਾਂ ਕੋਈ ਉਹੋ ਜੀ ਗੱਲ ਹੈ ਨਹੀਂ ਵੀ ਇਹਦੇ ਵਿੱਚ ਕੋਈ ਸਾਲਟ ਆ ਜਾਂ ਉਹ ਚੀਜ਼ ਆ। ਬਿਲਕੁਲ ਵੀਰੇ ਨੈਚੁਰਲ ਦਵਾਈ ਆ।
ਜੜੀ ਬੂਟੀਆਂ ਨਾਲ ਤਿਆਰ।
ਜੜੀਆਂ ਬੂਟੀਆਂ ਨਾਲ ਤਿਆਰ ਕੀਤੀ ਹੋਈ ਆ। ਠੀਕ ਆ ਜੀ, ਲਕੋਰੀਏ ਦੀ ਪ੍ਰੋਬਲਮ ਵੀਰੇ 20 ਦਿਨਾਂ ਦੇ ਵਿੱਚ ਵਿੱਚ ਜਮਾ ਖਤਮ।